17 ਮਾਰਚ ਦਿਨ ਐਤਵਾਰ ਨੂੰ ਅਗਰਵਾਲ ਗਊਸ਼ਾਲਾ ਵਿਖੇ ਮੁਫਤ ਕੈਂਸਰ ਅਤੇ ਮਹਿਲਾ ਗੁਪਤ ਰੋਗਾਂ ਦਾ ਕੈਂਪ। Samana ਦੇ ਜਮਪਲ ਰਹੇ ਮੰਡੀ ਗੋਬਿੰਦਗੜ੍ਹ ਦੇ C P ਮਿੱਤਲ ਅਤੇ ਰਾਜੇਸ਼ ਮਿੱਤਲ ਰਾਜੂ ਆਪਣੀ ਪਤਨੀ ਡਿੰਪਲ ਮਿੱਤਲ ਦੀ ਯਾਦ ਵਿੱਚ 17 ਮਾਰਚ ਦੇ ਦਿਨ ਨੂੰ ਐਤਵਾਰ ਨੂੰ ਕੈਂਸਰ ਅਤੇ ਮਹਿਲਾ ਗੁਪਤ ਰੋਗਾਂ ਦਾ ਕੈਂਪ ਲਗਾਇਆ ਜਾ ਰਿਹਾ ਹੈ, ਜਿਸ ਵਿੱਚ ਕੈਂਸਰ ਦੇ ਬਚਾਵ ਲਈ ਦੱਸਿਆ ਜਾਏਗਾ ਤੇ ਇਸ ਕੈਂਪ ਵਿੱਚ ਮਾਹਰ ਡਾਕਟਰ ਸਚਿਨ ਗੁਪਤਾ ਤੇ ਡਾਕਟਰ ਸਵਿਤਾ ਗੁਪਤਾ ਮਰੀਜ਼ਾਂ ਦਾ ਚੈੱਕਅਪ ਕਰਨਗੇ। ਤੇ ਪੰਜਾਬ ਵਿੱਚ ਨਾਮੁਰਾਦ ਬਿਮਾਰੀ ਜੋ ਕਿ ਕੈਂਸਰ ਫੈਲ ਚੁੱਕਿਆ ਹੈ, ਉਸ ਨੂੰ ਰੋਕਣ ਲਈ ਇਹ ਕੈਂਪ ਲਗਾਉਣੇ ਬਹੁਤ ਜ਼ਰੂਰੀ ਹਨ। Samana ਤੋਂ ਕੈਲਾਸ਼ ਸ਼ਰਮਾ ਦੇ ਨਾਲ ਨੂਰੀ ਬਾਂਸਲ ਦੀ ਰਿਪੋਰਟ।
ਇਹ ਜੀ ਜਿਹੜਾ 17 ਤਰੀਕ ਨੂੰ ਕੈਂਪ ਲਗਾਇਆ ਜਾ ਰਿਹਾ ਹੈ, ਇਹ ਸਾਡੇ ਮੰਡੀ ਗੋਬਿੰਦਗੜ੍ਹ ਤੋਂ ਸਮਾਣੇ ਦੀ ਹੀ ਜੰਮਪਲ ਨੇ C P ਮਿੱਤਲ ਜੀ ਤੇ ਰਾਜੇਸ਼ ਕੁਮਾਰ ਰਾਜੂ ਜੀ, ਧੀਮਾਨ ਸਟੀਲ ਰੋਲਿੰਗ ਵਾਲੇ, ਇਹਨਾਂ ਦੇ ਵੱਲੋਂ ਆਪਣਾ ਇਹਨਾਂ ਦੀ ਧਰਮ ਪਤਨੀ ਰਾਜੇਸ਼ ਕੁਮਾਰ ਜੀ ਦੀ ਡਿੰਪਲ ਮਿੱਤਲ ਜੀ ਸਵਰਗਵਾਸ ਹੋ ਗਏ ਸੀ, ਉਹਨਾਂ ਦੀ ਮਿੱਠੀ ਯਾਦ ਦੇ ਵਿੱਚ ਇਹ ਕੈਂਪ ਉਹਨਾਂ ਨੇ ਆਯੋਜਿਤ ਕੀਤਾ ਹੈ। ਇਹ ਬਿਲਕੁਲ ਫ੍ਰੀ ਮੁਫਤ ਕੈਂਸਰ ਦਾ ਚੈੱਕਅਪ ਵੀ ਕਹਿ ਸਕਦੇ ਹਾਂ ਤੇ ਅਵੇਅਰਨੈਸ ਕੈਂਪ ਕਹਿ ਸਕਦੇ ਹਾਂ, ਜਾਗਰੂਕਤਾ ਕੈਂਪ। ਲੋਕਾਂ ਨੂੰ ਅਵੇਅਰਨੈਸ ਕਰਨਾ ਹੈ, ਲੋਕਾਂ ਨੂੰ ਜਾਗਰੂਕ ਕਰਨਾ ਹੈ ਵੀ ਆਪਾਂ ਇਹ ਬਿਮਾਰੀ ਤੋਂ ਕਿਵੇਂ ਬਚ ਸਕਦੇ ਹਾਂ, ਕਿਉਂਕਿ ਇਹ ਜਿਹੜੀ ਬਿਮਾਰੀ ਹੈ ਇਹ ਭਿਅੰਕਰ ਰੂਪ ਧਾਰਨ ਕਰ ਰਹੀ ਹੈ। ਇਹਦੇ ਵਿੱਚ ਖਾਸ ਤੌਰ ਤੇ ਅਸੀਂ ਨਾਲ ਲੇਡੀਜ਼ ਡਾਕਟਰ ਵੀ ਬੁਲਾਏ ਨੇ, ਜੋ ਕਿ ਸਚਿਨ ਗੁਪਤਾ ਜੀ ਤੇ ਸ਼ਵੇਤਾ ਗੁਪਤਾ ਜੀ ਦੋਨੇ ਹਸਬੈਂਡ ਵਾਈਫ ਨੇ, ਬਹੁਤ ਕੈਂਸਰ ਦੇ ਵੀ ਸਪੈਸ਼ਲਿਸਟ ਨੇ ਤੇ ਜਿਹੜੀ ਲੇਡੀਜ਼ ਦੇ ਰੋਗ ਅੱਜ ਕੱਲ੍ਹ ਚੱਲ ਰਹੇ ਨੇ ਕੈਂਸਰ ਦੇ, ਬੱਚੇਦਾਨੀ ਵਾਲੀ ਜਿਹੜੀ ਸਪੈਸ਼ਲਿਸਟ ਉਹਨਾਂ ਦੇ ਮਾਹਰ ਨੇ। ਅਸੀਂ ਲੋਕਾਂ ਦੀ ਵੱਧ ਤੋਂ ਵੱਧ, ਸਾਡੇ ਪ੍ਰਧਾਨ ਮਿੱਤ ਸੀਏ ਜੀ, ਉਹਨਾਂ ਨਾਲ ਗੱਲ ਹੋਈ ਤੇ ਉਹਨਾਂ ਨੇ ਵੀ ਇਹ ਇਸ ਗੱਲ ਦਾ ਫੈਸਲਾ ਲਿਆ ਵੀ ਅਗਰਵਾਲ ਗਊਸ਼ਾਲਾ ਜਿਹੜੀ ਇਹਦੇ ਵਿੱਚ ਉਰੇ ਕੈਂਪ ਆਯੋਜਿਤ ਕੀਤਾ ਜਾਵੇ। ਅਸੀਂ ਮਿਲ ਕੇ ਉਹਨਾਂ ਦੇ ਸਹਿਯੋਗ ਸਦਕਾ ਮੰਡੀ ਗੋਬਿੰਦਗੜ੍ਹ ਦੀ ਪਹਿਲਾਂ ਵੀ ਬਹੁਤ ਵੱਡੀ ਦੇਣ ਹੈ ਸਮਾਣੇ ਨੂੰ। ਹਨੂੰਮਾਨ ਜੀ ਦਾ ਪ੍ਰਾਚੀਨ ਜਿਹੜੀ ਤੁਸੀਂ ਦੇਖ ਰਹੇ ਹੋ 51 ਫੁੱਟ ਉੱਚੀ ਮੂਰਤੀ, ਅੱਜ ਮੇਲਾ ਲੱਗਦਾ ਮੰਗਲਵਾਰ ਨੂੰ, ਕੜ੍ਹੀ ਚਾਵਲ ਦਾ ਪ੍ਰਸ਼ਾਦ ਉਹਨਾਂ ਵੱਲੋਂ ਵੀ ਉਹਨਾਂ ਦਾ ਹੀ ਲੰਗਰ ਹੈ, ਉਹ ਆਏ ਮੰਗਲਵਾਰ ਚੱਲਦਾ ਜੀ। ਬਹੁਤ ਗਰੀਬ ਜਨਤਾ ਆ ਕੇ ਇਹਦਾ ਲਾਭ ਲੈ ਰਹੀ ਹੈ। ਅਸੀਂ ਸਾਰੇ ਬੰਦਿਆਂ ਨੂੰ ਹੱਥ ਜੋੜ ਕੇ ਅਪੀਲ ਕਰਦੇ ਹਾਂ ਵੀ ਇਹ ਕੈਂਪ ਦੇ ਵਿੱਚ ਵੱਧ ਚੜ੍ਹ ਕੇ ਭਾਗ ਲਿਓ। ਡਾਕਟਰ ਸਾਹਿਬ ਦੀ ਜਦੋਂ ਵੀ ਕੋਈ ਲੋੜ ਕਿਸੇ ਵੀ ਬੰਦੇ ਨੂੰ ਸਮਾਣੇ ਦੀ ਹੋਵੇ, ਕਿਉਂਕਿ ਡਾਕਟਰ ਸਾਹਿਬ ਸਮਾਣੇ ਦੇ ਜੰਮਪਲ ਨੇ, ਸਮਾਣੇ ਦੀ ਹੀ ਰਹਿਣ ਵਾਲੇ ਨੇ ਪੁਰਾਣੇ, ਹੁਣ ਬਹੁਤ ਦੇਰ ਤੋਂ ਉਰੋਂ ਚਲੇ ਗਏ ਸੀ ਤੇ ਉਹਨਾਂ ਦੀ ਵੀ ਦਿਲੀ ਇੱਛਾ ਸੀ ਵੀ ਮੈਂ ਸਮਾਣੇ ਕੈਂਪ ਲਾਵਾਂ ਤਾਂ ਕਿ ਆਪਣੇ ਪਰਿਵਾਰਕ ਬੰਦਿਆਂ ਨਾਲ ਮੈਂ ਦੁਬਾਰਾ ਜੁੜ ਸਕਾਂ। ਅਸੀਂ ਸਭ ਨੂੰ ਹੱਥ ਜੋੜ ਕੇ ਅਪੀਲ ਕਰਦੇ ਹਾਂ ਵੀ ਵੱਧ ਚੜ੍ਹ ਕੇ ਇਸ ਕੈਂਪ ਦੇ ਵਿੱਚ ਹਿੱਸਾ ਲਵੋ, ਜੋ ਵੀ ਆਪਣੇ ਇਹ ਬਿਮਾਰੀ ਨੂੰ ਜੜ੍ਹ ਤੋਂ ਖਤਮ ਕੀਤੀ ਜਾ ਸਕੇ।
ਇੱਥੇ 17 ਮਾਰਚ ਨੂੰ ਇੱਕ ਕੈਂਪ ਜਿਹੜੀ ਅਗਰਵਾਲ ਗਊਸ਼ਾਲਾ ਹੈ ਉਹਦੇ ਵਿੱਚ ਪ੍ਰੋਗਰਾਮ ਰੱਖਿਆ ਗਿਆ, 12 ਵਜੇ ਦੇ ਟਾਈਮ ਹੈ। ਉਸ ਦੇ ਵਿੱਚ ਸਾਰਾ ਜੋ ਕੈਂਸਰ ਦੇ ਬਾਰੇ ਔਰ ਗੈਨੀ ਦੇ ਬਾਰੇ ਜੋ ਵੀ ਸਾਰਾ ਕੁਛ ਉਹਨਾਂ ਦਾ ਅੱਜ ਕੱਲ੍ਹ ਜਿਹੜੀ ਬਿਮਾਰੀ ਪੰਜਾਬ 'ਚ ਬਹੁਤ ਜ਼ਿਆਦਾ ਫੈਲ ਰਹੀ ਹੈ, ਉਸ ਦੇ ਲਈ ਸੁਪਰ ਸਪੈਸ਼ਲਿਸਟ ਡਾਕਟਰ ਸਚਿਨ ਜੀ ਗੁਪਤਾ ਅਤੇ ਡਾਕਟਰ ਸਵੇਤਾ ਗੁਪਤਾ, ਜੋ ਕੈਂਸਰ ਦੇ ਜਰਨਲਿਸਟ ਗੈਨੀ ਦੇ ਔਰ ਕੈਂਸਰ ਸਪੈਸ਼ਲਿਸਟ ਹਨ, ਉਹ ਸਾਰਾ ਇੱਥੇ ਪੂਰਾ ਉਹਨਾਂ ਦਾ ਚੈੱਕਅਪ ਕੈਂਪ ਲਗਾਇਆ ਜਾ ਰਿਹਾ ਹੈ ਔਰ ਜੋ ਬਿਮਾਰੀਆਂ ਦੇ ਬਾਰੇ ਕੁਝ ਦੱਸਣਾ ਕਰਨਾ ਹੈ, ਲੋਕਾਂ ਨੂੰ ਜਾਗਰੂਕ ਕਰਨ ਦੇ ਲਈ ਉਹ ਕੈਂਪ ਦੇ ਵਿੱਚ ਵੀ ਸਾਰਾ ਕੁਝ ਉਹ ਡਾਕਟਰ ਸਾਹਿਬਾਨ ਦੀ ਦੇਖ ਰੇਖ ਦੇ ਵਿੱਚ ਸਾਰਾ ਉਹ ਦੱਸਿਆ ਵੀ ਜਾਊਗਾ ਅਤੇ ਕਿਸ ਤਰ੍ਹਾਂ ਇਸ ਬਿਮਾਰੀ ਦੇ ਰੋਕਥਾਮ ਦੇ ਲਈ ਜੋ ਟਰੀਟਮੈਂਟ ਚੱਲ ਰਹੇ ਨੇ। ਇਹ ਜੋ ਸਾਡੇ ਸਾਰੇ ਪੰਜਾਬ ਹਰਿਆਣਾ ਚੋਂ ਮੈਕਸ ਹੋਸਪਿਟਲ ਹੈ, ਉਹਦੇ ਵਿੱਚ ਡਾਇਰੈਕਟਰ ਨੇ ਅਤੇ ਉਹਦੇ ਵਿੱਚ ਜੋ ਡਾਕਟਰ ਹੋਰ ਨੇ, ਉਹਨਾਂ ਦੇ ਨਾਲ ਟੀਮ ਦੇ ਨਾਲ ਇੱਥੇ ਪੂਰਾ ਪ੍ਰਬੰਧ ਕੀਤਾ ਗਿਆ ਔਰ ਉੱਥੇ ਲੰਗਰ ਦਾ ਵੀ ਇੰਤਜ਼ਾਮ ਕਰਿਆ ਗਿਆ। ਇਹ ਕੈਂਪ ਜਿਹੜਾ ਸਾਡੇ Samana ਤੋਂ ਸ਼ੰਭੂ ਰਾਮ ਮੋਹਨ ਲਾਲ ਫਰਮ ਹੈ, ਉਹਨਾਂ ਦੇ ਜੋ ਗੋਬਿੰਦਗੜ੍ਹ ਦੇ ਵਿੱਚ ਸਾਡਾ ਜਿਨ੍ਹਾਂ ਨੇ ਫੈਕਟਰੀਆਂ ਦੇ ਵਿੱਚ ਅੱਜ ਨਾਂ ਬਣਾਇਆ ਹੈ ਔਰ ਬਹੁਤ ਧਾਰਮਿਕ ਵਿਚਾਰਾਂ ਦੇ ਬੰਦ ਇਨਸਾਨ ਹਨ, CP Mittal, Rajesh Mittal, ਦੋਨਾਂ ਦੇ ਜੋ ਕਿ ਦਰਸ਼ਨ ਕੁਮਾਰ ਜੀ ਦੇ ਬੇਟੇ ਹਨ, ਸਾਡੇ ਚਾਚਾ ਜੀ ਦੇ, ਉਹਨਾਂ ਦਾ ਇਸ ਤਰ੍ਹਾਂ ਉਹਨਾਂ ਦੀ ਤਰਫ ਤੋਂ ਇਹ ਕੈਂਪ ਲਾਇਆ ਜਾ ਰਿਹਾ। ਜੋ ਵੀ ਹੈ ਉਸ ਦੇ ਵਿੱਚ, ਕਿਉਂਕਿ ਪਹਿਲਾਂ ਵੀ ਜੋ ਇੱਥੇ ਹਨੂੰਮਾਨ ਮੰਦਿਰ ਹੈ, ਜਿੱਥੇ ਬਹੁਤ ਅੱਜ ਮੰਨਤਾ ਮੰਨਦੇ ਨੇ ਲੋਕ ਔਰ ਬਹੁਤ ਜ਼ਿਆਦਾ ਮੰਦਿਰ ਦੀ 50-60 ਕਿਲੋਮੀਟਰ ਦੇ ਇਲਾਕੇ 'ਚ ਮੰਨਿਆ ਜਾਂਦਾ, ਜਿਸ ਨੂੰ ਕੋਈ ਵੀ ਆਪਣੀ ਇੱਛਾ ਧਾਰ ਕੇ ਗਿਆ ਤਾਂ ਪੂਰੀ ਹੁੰਦੀ ਹੈ ਔਰ ਉੱਥੇ ਹਰ ਮੰਗਲਵਾਰ ਨੂੰ ਲੰਗਰ ਵੀ ਲਾਇਆ ਜਾਂਦਾ ਹੈ। ਇੱਥੇ ਬੜੀ ਭਾਰੀ ਦੇਣ।
ਇਹ ਬਿਲਕੁਲ ਮੁਫਤ ਹੋਏਗਾ ਕੈਂਪ ਇਹ?
ਹਾਂ, ਇਹ ਕੈਂਪ ਬਿਲਕੁਲ ਮੁਫਤ ਹੈ ਔਰ ਇਹਦੇ ਵਿੱਚ ਜੋ ਵੀ ਹੈ ਕੈਂਸਰ ਦੇ ਲਈ ਜੋ ਵੀ ਇਹਦੇ ਬਾਰੇ ਸਾਰਾ ਕੁਝ ਉੱਥੋਂ ਦੱਸਿਆ ਵੀ ਜਾਊਗਾ ਔਰ ਮਰੀਜ਼ਾਂ ਨੂੰ ਲਵੇ ਲਾਣੇ ਦੇ ਇਲਾਕੇ ਦੇ ਸਾਰੇ ਸਾਡੇ ਲੋਕਾਂ ਨੂੰ ਬੇਨਤੀ ਹੈ ਕਿ ਇਸ ਕੈਂਪ ਦੇ ਵਿੱਚ 17 ਤਰੀਕ ਨੂੰ ਆ ਕੇ ਵੱਧ ਤੋਂ ਵੱਧ ਫਾਇਦਾ ਉਠਾਉਣ ਔਰ ਜੋ ਕਿ ਜਾਣਕਾਰੀ ਮਿਲੇ, ਜਿਸ ਦੇ ਨਾਲ ਇਸ ਨੂੰ ਘਟਾਉਣ ਵਾਲੇ ਪਾਸੇ ਚੱਲਿਆ ਜਾਵੇ।